ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਤੁਹਾਨੂੰ ਅੰਜੀਰ ਦਾ ਬੂਟਾ ਦਿਖਾਉਣਾ ਹੈ ਕਿ ਤੁਸੀਂ ਕਿਵੇਂ ਆਪਣੇ ਘਰ ਦੇ ਵਿੱਚ ਅੰਜੀਰ ਲਾ ਸਕਦੇ ਹੋ, ਕਿਉਂਕਿ ਆਪਾਂ ਬਾਹਰੋਂ ਵੀ ਲੈਂਦੇ ਹਾਂ, ਸੋ ਮਿਲਾਵਟਾਂ ਹੁੰਦੀਆਂ ਨੇ ਉਸ ਚੀਜ਼ ਦੇ ਵਿੱਚ। ਅਤੇ ਇਹ ਵੀ ਨਹੀਂ ਗਾ ਕਿ ਤੁਹਾਨੂੰ ਜਗ੍ਹਾ ਚਾਹੀਦੀ ਹੈ, ਕੋਈ ਜ਼ਮੀਨ ਚਾਹੀਦੀ ਹੈ, ਹੈ ਨਾ। ਮੈਂ ਤੁਹਾਨੂੰ ਸਾਰਾ ਸਿਸਟਮ ਦੱਸਦਾ ਵਾਂ ਕਿ ਕਿੰਨਾ ਕੁ ਮਤਲਬ ਕਿ ਹਿਸਾਬ ਕਿਤਾਬ ਚਾਹੀਦਾ। ਆਹ ਦੇਖੋ, ਪਹਿਲਾਂ ਨਾ ਅੰਜੀਰ ਵਾਸਤੇ ਤੁਸੀਂ ਕੁਛ ਨਹੀਂ ਕਰਨਾ ਹੈਗਾ, ਘਰ ਦੀ ਅੰਜੀਰ ਜੇ ਲਾਣੀ ਹੈ ਤਾਂ ਬਾਜ਼ਾਰੋਂ ਵੀ ਤਾਂ ਲੈਂਦੇ ਹਾਂ। ਆਹ ਡੱਬਾ ਲਓ ਇੱਕ, ਇਹ 'ਤੇ ਆਪਾਂ ਪੇਂਟ ਕੀਤਾ ਹੋਇਆ ਇਹ, ਠੀਕ ਹੈ। ਇਹਦੇ ਵਿੱਚੋਂ ਜਾ ਕੇ ਫਿਰ ਅੰਜੀਰ ਦਾ ਬੂਟਾ ਲੈ ਕੇ ਆਓ ਅਤੇ ਮੈਂ ਤੁਹਾਨੂੰ ਹੁਣ ਅੰਜੀਰ ਵਿਖਾਉਂਦਾ ਵਾਂ। ਆਹ ਦੇਖੋ, ਆਹ ਬੂਟੇ ਦੇ ਵਿੱਚ ਲਾਇਆ ਹੋਇਆ, ਕੋਠੇ 'ਤੇ ਹੈ ਆਪਣੀ। ਆਹ ਦੇਖੋ, ਇਹ ਕੋਈ ਨਹੀਂ ਜ਼ਮੀਨ 'ਤੇ ਹੈ, ਕੋਈ ਲਾ ਸਕਦਾ ਘਰ ਆਪਣੇ। ਆਹ ਕੋਠੇ 'ਤੇ ਆਹ ਦੇਖੋ ਅੰਜੀਰਾਂ ਲੱਗੀਆਂ ਹੋਈਆਂ ਨੇ। ਇਹ ਹਾਂ, ਅਜੇ ਥੋੜ੍ਹੇ ਦਿਨ ਹੋਏ ਨੇ, ਲਾਇਆ ਕਿਸ 'ਚ ਹੈ ਆਪਾਂ ਇਹਦੇ ਵਿੱਚ, ਬੂਟੇ ਦੇ ਵਿੱਚ। ਲਾਓ ਸਾਰੇ, ਘਰ ਦੀ ਅੰਜੀਰ ਘਰ ਦੀ ਹੁੰਦੀ ਹੈ, ਜੋ ਮਰਜ਼ੀ ਹੈ। ਆਹ ਦੇਖੋ ਤੁਸੀਂ ਅੰਜੀਰਾਂ ਲੱਗੀਆਂ ਹੋਈਆਂ। ਅਤੇ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਆਪਾਂ ਨੂੰ ਹਰ ਚੀਜ਼ ਵਾਸਤੇ ਜ਼ਮੀਨ ਹੀ ਚਾਹੀਦੀ ਹੈ, ਹੈ ਨਾ, ਕਿ ਆਪਾਂ ਜ਼ਮੀਨ 'ਤੇ ਹੀ ਖੇਤੀ ਕਰਨੀ ਹੈ, ਜਗ੍ਹਾ ਹੀ ਚਾਹੀਦੀ ਹੈ। ਦਿਮਾਗ ਲਾਓ ਆਪਣੇ। ਹੁਣ ਸਾਰੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ ਟੋਟਲੀ। ਮੈਂ ਇੱਕ ਵਾਰ ਵਿਖਾ ਦੇਣਾ, ਬਾਕੀ ਜਾਣਕਾਰੀ ਮੈਂ ਬਾਅਦ 'ਚ ਦਊਂਗਾ ਸਾਰੀ ਲਾ ਕੇ। ਆਹ ਦੇਖੋ, ਕਿਹੜੀ ਸਬਜ਼ੀ ਨਹੀਂ ਲੱਗੀ ਆਪਣੇ। ਆਹ ਅਮਰੂਦ ਦਾ ਬੂਟਾ ਵੀ ਲੱਗਿਆ, ਅਮਰੂਦ ਵੀ ਲੱਗੇ ਨੇ। ਇਹ ਵੀ ਕੀ ਹੈ, ਡੱਬੇ ਦੇ ਵਿੱਚ। ਜ਼ਰੂਰੀ ਨਹੀਂ ਹੁੰਦਾ ਹੈਗਾ। ਹਲਦੀ ਲੱਗੀ ਹੋਈ ਆ, ਲਓ ਆਹ ਉੱਪਰ ਹਲਦੀ ਰੱਖੀ ਹੋਈ ਹੈ, ਲੱਗੀ ਹੋਈ ਹੈ। ਆਹ ਸਾਰਾ ਇੱਧਰ ਗਾਜਰਾਂ, ਮੂੰਗਰੇ, ਫਲੀਆਂ, ਆਹ ਲਓ ਸਾਰਾ ਹੀ ਟੋਟਲੀ ਸਾਰੀ ਸਬਜ਼ੀ ਲੱਗੀ ਹੋਈ ਹੈ ਟੋਟਲੀ। ਅਤੇ ਅੰਜੀਰ ਦਾ ਮੈਂ ਦੱਸ ਦਿੰਦਾ ਵਾਂ ਕਿ ਆਹ ਅੰਜੀਰ ਸਾਰੇ ਨੇ ਆਪਣੇ ਘਰ ਜ਼ਰੂਰ ਲਾਓ। ਕੋਈ ਇਹ ਨਹੀਂ ਆਪਾਂ ਨੂੰ ਜਗ੍ਹਾ ਦੀ ਲੋੜ ਹੈ। ਆਹ ਵੇਖੋ, ਆਹ ਡੱਬਾ ਲੈਣਾ ਆਪਾਂ ਨੇ, ਇਹਨੂੰ ਕੱਟ ਕੇ ਇਹਦੇ 'ਚ ਮਿੱਟੀ ਪਾਓ, ਦੇਸੀ ਖਾਦ ਪਾਓ, organic ਬਣਾਓ ਇਹਨੂੰ। ਉਹ ਤੋਂ ਬਾਅਦ ਆਹ ਬੂਟਾ ਲੱਗਿਆ ਅੰਜੀਰ ਦਾ, ਆਹ ਅੰਜੀਰਾਂ ਲੱਗੀਆਂ ਹੋਈਆਂ ਨੇ।
ਬਾਕੀ ਅੱਗੇ ਦਾ ਪ੍ਰੋਸੈਸ ਮੈਨੂੰ ਪਤਾ ਨਹੀਂ ਕਿਵੇਂ ਕਰਨਾ, ਮੈਂ ਤੁਹਾਨੂੰ ਦੱਸੂਗਾ ਬਾਅਦ ਦੇ ਵਿੱਚ ਸਾਰਾ। ਆਹ ਦੇਖੋ ਲੱਗੀਆਂ ਹੋਈਆਂ। ਕੋਈ ਜ਼ਿਆਦਾ ਹੀ ਮਿਹਨਤ ਥੋੜ੍ਹੀ ਨਾ, ਮੰਡੀ ਦੇ ਵਿੱਚ ਜਾਓ, ਉਹ ਮੰਡੀ ਸੋਈ ਕਹਿ ਰਿਹਾ ਵਾਂ, ਨਰਸਰੀ ਜਾਓ, ਉੱਥੋਂ ਜਾ ਕੇ ਲਿਆਓ। ਅਤੇ ਇਹੋ ਜਿਹਾ ਇੱਕ ਟੱਬ ਜਿਹਾ ਲੈ ਲਓ, ਉਹ 'ਚ ਮਿੱਟੀ ਪਾਓ, ਦੇਸੀ ਖਾਦ ਪਾਓ, ਕੋਈ ਮਿਲਾਵਟ ਨਹੀਂ, ਕੁਛ ਨਹੀਂ। ਇਹ ਸਾਰੀਆਂ organic ਸਬਜ਼ੀਆਂ, ਜਿੰਨੀਆਂ ਵੀ ਟੋਟਲੀ ਸਬਜ਼ੀਆਂ ਨੇ, ਸਾਰੀਆਂ ਆਪਣੇ ਕੋਲ organic ਸਬਜ਼ੀਆਂ ਨੇ, ਕੋਈ ਵੀ ਦੂਜੀ ਸਬਜ਼ੀ ਨਹੀਂ ਹੈਗੀ। ਅਤੇ ਚਲੋ ਠੀਕ ਆ, ਬਾਕੀ ਜਾਣਕਾਰੀ ਬਾਅਦ 'ਚ ਦਿੰਦੇ ਹਾਂ। ਦੇਖੋ ਟਮਾਟਰ ਵੀ ਵਿਖਾ ਤੁਹਾਨੂੰ ਜਾਂਦੇ ਜਾਂਦੇ। ਆਹ ਦੇਖੋ ਲੈ, ਇਹ ਵੀ ਡੱਬੇ ਦੇ ਵਿੱਚ ਲਾਏ ਹੋਏ ਆ। ਆਹ ਦੇਖੋ ਗੁੱਛਿਆਂ ਦੇ ਗੁੱਛੇ ਲੱਗੇ ਹੋਏ ਨੇ, ਆਹ ਦੇਖੋ ਲੱਗੇ ਹੋਏ ਨੇ ਕਿਆ ਛੋਟੇ ਛੋਟੇ ਡੱਬੇ ਨਾਲ, ਵੇਖੋ ਕਿੱਡੇ ਹੈਗੇ ਨੇ, ਨਾਲੇ organic. ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਗੇ ਦਿਆਂਗੇ ਫਿਰ ਜਾਣਕਾਰੀ ਅੱਗੇ ਦੀ ਬਣਦੀ ਜੋ ਵੀ ਹੋਇਆ।